ਔਟਿਜ਼ਮ ਜਿਹੜਾ, ਇਹਦੇ ਬਾਰੇ ਨਾ ਲੋਕਾਂ ਦੇ ਵਿੱਚ ਜਾਣਕਾਰੀ ਬਹੁਤ ਘੱਟ ਹੈ। ਜਿਹੜੇ ਬੱਚੇ ਔਟਿਜ਼ਮ ਤੋਂ ਸਫਰ ਕਰਦੇ ਆ, ਉਹ ਥੋੜਾ ਜਿਹਾ ਸੋਸ਼ਲੀ ਜ਼ਿਆਦਾ ਸੋਸ਼ਲਾਈਜ਼ ਨਹੀਂ ਕਰਦੇ, ਉਹ ਇੰਟਰੋਵਰਟ ਟਾਈਪ ਹੁੰਦੇ ਆ। ਉਹਨਾਂ ਦਾ ਇੱਕ ਲਰਨਿੰਗ ਡਿਫਰੈਂਟ ਨਿਊਰੋਲੋਜੀ ਔਰ ਫਿਜ਼ੀਓਲੋਜੀ ਹੁੰਦੀ ਹੈ, ਬਟ ਜੇ ਉਹਨਾਂ ਦਾ ਇੰਟੈਲੈਕਟ ਦੀ ਗੱਲ ਕਰੀਏ, ਉਹ ਬਾਕੀਆਂ ਤੋਂ ਘੱਟ ਨਹੀਂ ਹੁੰਦਾ, ਵੱਧ ਹੁੰਦਾ। ਲੇਕਿਨ ਪੇਰੈਂਟਸ ਵਾਸਤੇ ਬਹੁਤ ਵੱਡੀ, ਜਿਹਨਾਂ ਦੇ ਬੱਚਿਆਂ ਨੂੰ ਔਟਿਜ਼ਮ ਹੁੰਦਾ, ਉਹਨਾਂ ਵਾਸਤੇ ਬੜੀ ਦਿੱਕਤ ਹੁੰਦੀ ਹੈ ਕਿ ਜਦੋਂ ਸਕੂਲ 'ਚ ਜਾਂਦੇ ਆ, ਹਜ਼ਾਰਾਂ ਪੇਰੈਂਟਸ ਨਾਲ ਜਿਨ੍ਹਾਂ ਦੇ ਬੱਚੇ ਔਟਿਜ਼ਮ ਤੋਂ ਸਫਰ ਕਰ ਰਹੇ ਆ, ਉਹਨਾਂ ਵਾਸਤੇ ਇੱਕ ਸਪੈਸ਼ਲਾਈਜ਼ਡ ਸਕੂਲ ਹੋਣਾ ਚਾਹੀਦਾ, ਇੱਕ ਸਕੂਲ ਆਫ ਸਪੈਸ਼ਲ ਲਰਨਿੰਗ ਹੋਣਾ ਚਾਹੀਦਾ, ਤਾਂ ਕਿ ਉਹ ਬੱਚੇ ਵੀ ਆਪਣਾ ਜਿਹੜਾ ਫੁੱਲ ਪੋਟੈਂਸ਼ੀਅਲ ਹੈ ਉਹ ਰਿਅਲਾਈਜ਼ ਕਰ ਸਕਣ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਅਸੀਂ ਇੱਥੇ ਅਜੇ OPD service ਸ਼ੁਰੂ ਕਰ ਰਹੇ ਹਾਂ ਤੇ ਬਹੁਤ ਸਾਰੇ ਜਿਹੜੀ ਇਹ ਫੁੱਲ ਫਲੈਜਡ ਇੰਸਟੀਚਿਊਟ ਬਣੇਗੀ। ਇਹ ਪਾਰਟਿਕੂਲਰਲੀ ਜੇ ਸਾਡੀ ਜਿਹੜਾ ਇਹ ਔਟਿਜ਼ਮ ਵਾਲੀ ਇੰਸਟੀਚਿਊਟ ਹੈ, ਇਹ ਸਾਡੀ ਅਗਲੀ ਪੀੜ੍ਹੀ ਨਾਲ ਸੰਬੰਧਿਤ ਹੈ। ਸੋ ਬੱਚਿਆਂ ਦੀ ਇੱਕ ਜਿਹੜੀ ਐਕਸੈਪਸ਼ਨਲ ਐਬਿਲਿਟੀ ਹੈ, ਉਹਦੀ ਡਿਸੇਬਿਲਿਟੀ ਵੱਲ ਨਾ ਦੇਖ ਕੇ ਉਹਨਾਂ ਦੀ ਜਿਹੜੀ ਐਕਸੈਪਸ਼ਨਲ ਐਬਿਲਿਟੀ ਆ, ਤਾਂ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਬੱਚੇ ਔਟਿਜ਼ਮ ਵਾਲੇ ਹੋਣਗੇ, ਉਹ ਇੱਥੇ ਆ ਕੇ ਉਹਨਾਂ ਦੀ ਜਿਹੜੀ ਇੰਟੈਲੈਕਚੁਅਲ ਬੁੱਧੀਜੀਵੀ ਤਾਕਤ ਹੈ ਉਹਨਾਂ ਦੀ, ਉਹ ਡਿਵੈਲਪ ਕਰਨਗੇ ਇੱਥੇ ਆ ਕੇ, ਔਰ ਉਹ ਸਮਾਜ ਦੇ ਵਿੱਚ ਆਪਣਾ ਇੱਕ ਸਨਮਾਨਜਨਕ ਰੁਤਬਾ ਜੋ ਡਿਜ਼ਰਵ ਕਰਦੇ ਆ, ਹਰ ਇੱਕ ਬੱਚਾ ਡਿਜ਼ਰਵ ਕਰਦਾ ਕਿ ਉਹਨਾਂ ਨੂੰ ਵਧਣ ਫੁੱਲਣ ਦਾ, ਪੜ੍ਹਨ ਦਾ ਔਰ ਇੱਕ ਆਪਣੇ ਪ੍ਰੋਫੈਸ਼ਨ ਚੁਣਨ ਦਾ ਔਰ ਉਹਦੇ ਵਿੱਚ ਐਕਸੈਲ ਕਰਨ ਦਾ ਮੌਕਾ ਮਿਲੇ। ਇਹ ਇੰਸਟੀਚਿਊਟ ਉਹ ਪ੍ਰੋਵਾਈਡ ਕਰੇਗੀ।